ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਅੱਜ ਅਸੀਂ ਸਵੇਰ ਤੋਂ ਹੀ ਦੇਖਿਆ ਕਿ ਜਿਹੜੀ ਪੰਜਾਬ ਰੋਡਵੇਜ਼ ਦੀ ਸਰਕਾਰੀ ਬੱਸਾਂ, ਚਾਹੇ ਪਨ ਪਨ ਬੱਸ ਦੀ ਜਾਂ ਪੀਆਰਟੀਸੀ ਦੀ ਗੱਲ ਕਰ ਲਈਏ, ਬਹੁਤ ਮਾੜੇ ਹਾਲਾਤ ਦੇਖਣ ਨੂੰ ਮਿਲੇ। Police ਦੇ ਨਾਲ ਗੁੱਥਮ ਗੁੱਥਮ ਹੁੰਦਾ ਦਿਖੇ ਮੁਲਾਜ਼ਮ, ਤੇ ਉਹਦੇ ਨਾਲ ਇਹ ਵੀ ਸੀਗਾ ਕਿ ਇੱਕ ਜਗ੍ਹਾ ਦੇ ਉੱਤੇ ਤਾਂ Police ਵਾਲੇ ਨੂੰ ਅੱਗ ਲੱਗ ਗਈ, ਮਸਾਂ ਬੁਝਾਈ। ਪਹਿਲੀ ਗੱਲ ਤਾਂ ਇਹ ਕਿ ਜਿਸ ਤਰ੍ਹਾਂ ਦੇ ਨਾਲ ਇੰਨੀ ਜ਼ਿਆਦਾ ਹੜਤਾਲਾਂ ਹੋ ਰਹੀਆਂ ਨੇਗੀਆਂ, ਉਹ ਕਦੇ ਵੀ ਜਸਟੀਫਾਈ ਨਹੀਂ ਕੀਤੀਆਂ ਜਾ ਸਕਦੀਆਂ। ਆਪਾਂ ਨੂੰ ਨਹੀਂ ਚੀਜ਼ ਚੰਗੀ ਲੱਗਦੀ, ਆਪਾਂ ਪਾਸੇ ਹੋ ਜਾਓ। ਦੂਜੇ ਪਾਸੇ ਗੱਲ ਇਹ ਹੈ ਕਿ ਜਦੋਂ ਵੀ ਭਰਤੀ ਕੋਈ ਸਰਕਾਰੀ ਇਸ ਤਰ੍ਹਾਂ ਦੀ ਹੁੰਦੀ ਹੈ, ਬਕਾਇਦਾ ਤੌਰ ਦੇ ਉੱਤੇ ਉਹਦੇ 'ਤੇ ਸਪਸ਼ਟ ਲਿਖਿਆ ਹੋਇਆ ਹੁੰਦਾ। ਤਾਂ ਕੀ ਸਵਾਲ ਇਹ ਖੜ੍ਹਾ ਹੁੰਦਾ ਕਿ ਜਦੋਂ ਇਹ ਮੁਲਾਜ਼ਮ ਭਰਤੀ ਹੋ ਰਹੇ ਸੀਗੇ ਤਾਂ ਉਸ ਸਮੇਂ ਦੇ ਦੌਰਾਨ ਇਹਨਾਂ ਨੂੰ ਇਹਨਾਂ ਨੂੰ ਨਹੀਂ ਸੀ ਪਤਾ ਵੀ ਅਸੀਂ ਕਦੇ ਪੱਕੇ ਨਹੀਂ ਹੋਣਾ, ਜਾਂ ਕਿਉਂਕਿ ਹਾਲਾਂਕਿ ਇਹ ਤਾਂ ਪ੍ਰੋਸੈਸ ਚੱਲ ਰਿਹਾ, ਸਰਕਾਰ ਲੱਗੀ ਹੋਈ ਹੈਗੀ, ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇਗੀਆਂ। ਪਰ ਗੱਲ ਇਹ ਹੈ ਵੀ ਜਦੋਂ ਅਸੀਂ ਕਿਤੇ ਵੀ ਕੱਚੇ ਮੁਲਾਜ਼ਮ ਲੱਗਦੇ ਹਾਂ ਜਾਂ ਕੰਟਰੈਕਟ 'ਤੇ ਜਾਂ ਆਊਟਸੋਰਸ 'ਤੇ, ਤਾਂ ਕੀ ਸਾਨੂੰ ਉਸ ਸਮੇਂ ਨਹੀਂ ਸੀ ਪਤਾ ਅਸੀਂ ਡਿਊਟੀ ਕੀ ਕਰਨ ਲੱਗੇ ਹਾਂ? ਦੂਜੇ ਪਾਸੇ ਨੋ ਡਾਊਟ ਕਿ ਜੇਕਰ ਹੁਣ ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਹੋਈ ਹੈ ਤੇ ਇਹਨਾਂ ਦੇ ਇਹਨਾਂ ਦੀ ਵੀ ਸੁਣਨੀ ਸਰਕਾਰਾਂ ਨੂੰ ਚਾਹੀਦੀ ਹੈ। ਹਾਲਾਂਕਿ ਮੈਂ ਕੋਈ ਇਕੱਲੇ ਸਰਕਾਰ ਪੱਖ ਤੋਂ ਨਹੀਂ ਗੱਲ ਕਰ ਰਿਹਾ, ਕਿਉਂਕਿ ਹਾਲਾਤ ਜਦੋਂ ਮੈਂ ਸਰਚ ਕਰੇ ਤਾਂ ਉਹਦੇ ਵਿੱਚ ਸਭ ਤੋਂ ਜ਼ਿਆਦਾ ਹਾਲਾਤ ਮਾੜੇ Punjab ਦੇ ਨਿਕਲੇ ਨੇ ਅਕੋਰਡਿੰਗ ਟੂ ਗਰੋਕ। ਹੁਣ ਇਹਦੇ ਵਿੱਚ ਜੇ ਦੇਖੀਏ ਕਿ ਜਦੋਂ ਗਰੋਕ 'ਤੇ ਮੈंने ਇਹ ਤਮਾਮ ਸਵਾਲਾਂ ਦੇ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕਰੀ ਤਾਂ ਉਹਦੇ ਵਿੱਚ ਕਈ ਤਰ੍ਹਾਂ ਦੇ ਹੈਰਾਨੀ ਵਾਲੇ ਅੰਕੜੇ ਸੀ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ Punjab ਦਾ ਸਭ ਤੋਂ ਟੌਪ 'ਤੇ ਆਇਆ ਕਿ ਸਭ ਤੋਂ ਜ਼ਿਆਦਾ ਮਾੜੇ ਹਾਲਾਤ ਕੰਡਕਟਰ ਡਰਾਈਵਰਾਂ ਦੇ Punjab ਦੇ ਵਿੱਚ ਨੇ। ਪਰ ਤਰਤੀਬ ਨਾਲ ਜੇ ਮੈਂ ਗੱਲ ਕਰਾਂ, ਪਹਿਲੀ ਗੱਲ ਤਾਂ ਇਹ ਕਿ ਸਾਨੂੰ ਨਹੀਂ ਸੀ ਪਤਾ ਅਸੀਂ ਕੀ ਭਰਤੀ ਹੋ ਰਹੇ ਹਾਂ, ਕੱਚੇ, ਪੱਕੇ, ਸਰਕਾਰੀ, ਜਾਂ ਇਹ ਸੀ ਵੀ ਕੇਰਾਂ ਲੱਤ ਫਸ ਜੇ ਕੋਈ ਗੱਲ ਨਹੀਂ, ਬਾਅਦ 'ਚ ਧਰਨੇ ਮੁਜ਼ਾਹਰਿਆਂ ਤੋਂ ਬਾਅਦ ਪੱਕੇ ਹੋ ਜਾਂਦੇ ਨੇ, ਕਿਉਂਕਿ ਇਹ ਸਰਕਾਰਾਂ ਨੇ ਵੀ ਪਿਰਤਾਂ ਪਾ ਲਈਆਂ ਨੇ ਹੈਗੀਆਂ ਕਿ ਕਈ ਜਗ੍ਹਾ ਡਿਪਾਰਟਮੈਂਟ ਜਿਵੇਂ ਪੱਕੇ ਕਰੇ ਨੇ। ਦੂਜੇ ਪਾਸੇ ਇਹ ਕਿ ਸਰਕਾਰਾਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜਦੋਂ ਤੁਹਾਡੇ ਹੁਣ ਸਰ ਪੱਕੇ ਮੁਲਾ ਕਿਉਂਕਿ ਹੁਣ ਗਿਣਤੀ ਇੰਨੀ ਜ਼ਿਆਦਾ ਇਹਨਾਂ ਦੀ ਵੱਧ ਗਈ ਹੈ ਕਿ ਸਰਕਾਰੀ ਪੱਕੇ ਮੁਲਾਜ਼ਮ ਨੇ ਜਿਹੜੇ ਸਰਕਾਰ ਕੋਲ ਨਹੀਂ ਹੈਗੇ, ਤੇ ਜਦੋਂ ਸੇਵਾ ਠੱਪ ਹੋਈ ਹੈ, ਤਕਰੀਬਨ ਇਹਦੇ 'ਤੇ ਅੰਕੜਿਆਂ ਦੇ ਅਨੁਸਾਰ ਪੰਜ ਲੱਖ ਬੰਦਾ ਜਿਹੜਾ ਰੋਜ਼ ਟਰੈਵਲ ਕਰਦਾ ਹੈਗਾ ਸਰਕਾਰੀ ਬੱਸਾਂ ਦੇ ਵਿੱਚ, ਜਿਹੜੇ ਕਿ ਗਰੋਕ ਦੇ Data ਨੇਗੇ। ਦੂਜੇ ਪਾਸੇ ਗੱਲ ਇਹ ਕਿ ਜੇ ਹੁਣ ਸਰਕਾਰ ਇੰਨੀ ਸਖਤੀ ਕਰਨ ਲੱਗੀ ਹੈ ਤਾਂ ਕੀ ਜਿਹੜਾ ਅਸੀਂ ਪ੍ਰੋਟੈਸਟ ਕਰਦੇ ਹਾਂ, ਪ੍ਰੋਟੈਸਟ ਕਰਨਾ ਰਾਈਟ ਹੈ, ਪ੍ਰੋਟੈਸਟ ਦਾ ਪਰ ਇੱਕ ਰੂਪ ਰੇਖਾ ਹੋਣੀ ਚਾਹੀਦੀ ਹੈ। ਇੱਕ Police ਮੁਲਾਜ਼ਮ ਨੂੰ ਅੱਗ ਲੱਗ ਜਾਣੀ ਸੀ, ਜੋ ਸਰੀਰ ਤੋੜ ਹੰਗਾਮਾ ਤੇ ਪ੍ਰੋਟੈਸਟ ਹੋਇਆ, ਕੀ ਉਹ ਜਾਇਜ਼ ਹੈ? ਨਾਲ ਹੀ ਹਰ ਵਾਰੀ ਜਦੋਂ ਅਸੀਂ ਪ੍ਰੋਟੈਸਟ ਕਾਲ, ਹਰ ਵਾਰੀ ਬੰਦ ਦੀ ਕਾਲ ਦੇ ਦਿੰਦੇ ਹਾਂ, ਕੀ ਉਹ ਜਾਇਜ਼ ਹੈ? ਕੀ ਸਿਰਫ ਇਕੱਲੇ Punjab ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਚੱਲਦੀਆਂ ਨੇ? ਜੇਕਰ ਅਸੀਂ ਭਰਤੀ ਅੱਜ ਹੋ ਰਹੇ ਹਾਂ, ਸਾਨੂੰ ਪਤਾ ਕਿਲੋਮੀਟਰ ਸਕੀਮ ਬੱਸਾਂ ਚੱਲ ਰਹੀਆਂ ਨੇ, ਤਾਂ ਕੀ ਅਸੀਂ ਸੰਘਰਸ਼ ਦਾ ਹਿੱਸਾ ਬਣਨ ਕਰਕੇ ਭਰਤੀ ਹੋ ਰਹੇ ਹਾਂ? ਇਹ ਕਈ ਤਰ੍ਹਾਂ ਦੇ ਸਵਾਲ ਨੇਗੇ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜੇਕਰ ਅਸੀਂ ਇਹ ਗੱਲ ਕਰਦੇ ਹਾਂ ਵੀ ਇਹ ਵਿਚਾਰੇ ਨੇ, ਇਹਨਾਂ ਨਾਲ ਗਲਤ ਹੋ ਰਿਹਾ, ਇਹਨਾਂ ਦੀਆਂ ਤਨਖਾਹਾਂ ਟਾਈਮ 'ਤੇ ਨਹੀਂ, ਤਾਂ ਵਿਚਾਰੇ ਉਹ ਲੋਕ ਵੀ ਨੇ ਜਿਹੜੇ ਟਰੈਵਲ ਕਰ ਰਹੇ ਨੇ। ਕਿੰਨੀਆਂ ਕੁੜੀਆਂ, ਕਿੰਨੀਆਂ ਧੀਆਂ, ਕਿੰਨੀਆਂ ਬਜ਼ੁਰਗ ਮਾਤਾਵਾਂ ਤੇ ਕਿੰਨੇ ਉਹ ਲੋਕ ਜਿਹੜੇ ਰੋਜ਼ ਟਰੈਵਲ ਕਰਦੇ ਨੇ ਆਪਦੇ ਕੰਮ ਕਿੱਤੇ ਦੇ ਲਈ, ਤਾਂ ਕੀ ਉਹ ਅੱਜ ਸ਼ਾਮ ਨੂੰ ਫਸ ਨਹੀਂ ਗਏ? ਸੈਕਟਰ ਤਰਤਾਲੀ ਦੀ ਇੱਕ ਤਸਵੀਰ ਸੀ ਜਿੱਥੇ ਕਿ ਆਖਰਕਾਰ ਬੱਸ ਸਟੈਂਡ 'ਤੇ ਪਤਾ ਨਹੀਂ ਕਿੰਨੀਆਂ ਕੁੜੀਆਂ, ਮੁੰਡੇ, ਵੱਡੀ ਉਮਰ ਦੇ, ਛੋਟੀ ਉਮਰ ਦੇ ਅਤੇ ਕਿੰਨੇ ਆਉਣ ਜਾਣ ਵਾਲੇ ਲੋਕ ਪਰੇਸ਼ਾਨ ਹੁੰਦੇ ਦੇਖੇ ਗਏ। ਦੂਜੇ ਪਾਸੇ ਗੱਲ ਇਹ ਸੀ ਵੀ ਸਾਡਾ ਮਕਸਦ ਕੀ ਪਰੇਸ਼ਾਨ ਕਰਨਾ ਰਹਿ ਗਿਆ। ਨਾਲ ਇਹ ਕਿ ਹਰ ਵਾਰੀ ਜਦੋਂ ਅਸੀਂ ਪ੍ਰੋਟੈਸਟ ਕਾਲ ਦੇ ਦਿਆ ਕਰਾਂਗੇ ਤਾਂ ਫਿਰ ਬਣਿਆ ਕੀ ਕਰੂਗਾ? ਹੁਣ ਗੱਲ ਸਰਕਾਰ ਦੀ, ਸਰਕਾਰ ਨੂੰ ਜਦੋਂ ਪਤਾ ਹੈ ਵੀ ਸਾਡੇ ਕੋਲ ਇੰਨੀ ਵੱਡੀ ਗਿਣਤੀ ਦੇ ਵਿੱਚ ਕੱਚੇ ਮੁਲਾਜ਼ਮ ਨੇ ਜਾਂ ਟਰਾਂਸਪੋਰਟ ਜਾਂ ਕਰੀਏ ਕੰਟਰੈਕਟ ਆਊਟਸੋਰਸ ਦੇ ਨੇਗੇ, ਤਾਂ ਅਸੀਂ ਕਿਉਂ ਪੰਗਾ ਲੈ ਰਹੇ ਹਾਂ? ਸਾਨੂੰ ਜਾਂ ਤਾਂ ਆਪਦੀ ਤਿਆਰੀ ਪਹਿਲਾਂ ਰੱਖਣੀ ਚਾਹੀਦੀ ਹੈ, ਯਾਨੀ ਕਿ ਤੁਹਾਡੇ ਕੋਲ ਆਪਸ਼ਨ ਹੋਣੀ ਚਾਹੀਦੀ ਹੈ। ਦੂਜੇ ਪਾਸੇ ਗੱਲ ਇਹ ਕਿ ਜਦੋਂ ਤੁਸੀਂ ਹੁਣ ਇਹਨਾਂ ਨਾਲ ਗੱਲਬਾਤ ਦਾ ਰਾਹ ਤੋਰ ਲਿਆ, it means ਤੁਸੀਂ ਵੀ ਮੰਨਦੇ ਹੋ ਵੀ ਇਹਨਾਂ ਦੀ ਗੱਲਾਂ ਜਾਇਜ਼ ਨੇਗੀਆਂ। ਇਹ ਗੱਲ 'ਚ ਕੋਈ ਦੋ ਰਾਏ ਨਹੀਂ ਵੀ ਦੋ ਜਿਹੜੀ ਇਹਨਾਂ ਦੀਆਂ ਤਨਖਾਹਾਂ ਟਾਈਮ 'ਤੇ ਨਹੀਂ ਆਉਂਦੀਆਂ, ਉਹ ਕੋਈ ਬੰਦਾ ਟੋਲਰੇਟ ਨਹੀਂ ਕਰ ਸਕਦਾ ਹੈਗਾ। ਪਰ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਜੇ ਅਸੀਂ ਆਮ ਕਿਸੇ ਦੁਕਾਨ ਦੇ ਉੱਤੇ, ਫੈਕਟਰੀ ਦੇ ਵਿੱਚ ਪ੍ਰਾਈਵੇਟ ਲੱਗਦੇ ਹਾਂ, ਤਾਂ ਕੀ ਅਸੀਂ ਅਗਲੇ ਨੂੰ ਕਹਿ ਦਿੰਦੇ ਹਾਂ ਵੀ ਸਾਨੂੰ ਮਾਲਕ ਬਣਾ ਲਓ, ਨਹੀਂ ਅਸੀਂ ਕੰਮ ਛੱਡ ਦਾਂਗੇ? ਨਾਲ ਗੱਲ ਇੱਕ ਇਹ ਇੱਕ ਇੱਕ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਦੋਨੇ ਪਾਸੇ ਧਿਰਾਂ ਨੂੰ ਲੈ ਕੇ ਗੱਲ ਜੇ ਆਮ ਪਬਲਿਕ ਦੇ ਤੌਰ ਦੇ ਉੱਤੇ ਸੋਚੀਏ ਤਾਂ ਗੱਲ ਕਰਨੀ ਬਣਦੀ ਹੈ। ਹੁਣ ਗੱਲ ਇਹ ਵੀ ਜੇ ਸਰਕਾਰ ਦੇ ਕੋਲੇ ਨਹੀਂ ਸਿਸਟਮ ਹੈਗਾ, ਤੁਸੀਂ ਪੱਕੇ ਮੁਲਾਜ਼ਮ ਹੀ ਭਰਤੀ ਕਿਉਂ ਨਹੀਂ ਕਰਦੇ? ਇਹਨਾਂ ਨੂੰ ਪੱਕੇ ਹੀ ਕਿਉਂ ਨਹੀਂ ਕਰਦੇ? ਕਿਉਂਕਿ ਜਦੋਂ ਕੱਲ੍ਹ ਨੂੰ ਆਖਰ ਇਸ ਤਰ੍ਹਾਂ ਦੇ ਹੜਤਾਲ ਦੇ ਹਾਲਾਤ ਬਣ ਜਾਂਦੇ ਨੇਗੇ ਤਾਂ ਫਿਰ ਆਮ ਲੋਕ ਉਹ ਕਿਹੜੇ ਪਾਸੇ ਨੂੰ ਜਾਣਗੇ? ਹੁਣ ਥੋੜ੍ਹਾ ਜਿਹਾ ਅੰਕੜਿਆਂ 'ਤੇ ਨਿਗਾਹ ਮਾਰ ਲੈਂਦੇ ਹਾਂ। ਗਰੋਕ ਦੇ ਉੱਤੇ ਜਦੋਂ ਮੈਂ ਸਰਚ ਕਰੀ ਤਾਂ ਕੱਲੀ ਕੱਲੀ ਚੀਜ਼ 'ਚੋਂ ਕਈ ਵਾਰ ਤਲਾਸ਼ਣਾ ਔਖਾ ਹੁੰਦਾ। Punjab ਦੇ ਵਿੱਚ ਕਹਿੰਦੇ, ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਸਭ ਤੋਂ ਜ਼ਿਆਦਾ ਸਰਕਾਰੀ ਬੱਸਾਂ ਦੇ ਨਾਲ ਕਿਲੋਮੀਟਰ ਸਕੀਮ ਦੇ ਤਹਿਤ ਬੱਸਾਂ ਸ਼ਾਮਲ ਕਦੋਂ ਹੋਈਆਂ ਸੀ, ਗਰੋਕ ਤੇ ਜੈਮਨੀ ਦੇ ਜਦੋਂ ਦੋਨੇ ਡਾਟੇ ਮੈਂ ਦੇਖੇ, ਜੈਮਨੀ ਨੇ ਉੱਨੀ ਸੌ ਨੜਿਨਵੇਂ ਤੋਂ ਦਿਖਾਇਆ, ਇਹਨਾਂ ਨੇ ਦੋ ਹਜ਼ਾਰ ਤੋਂ ਦਿਖਾਇਆ ਵੀ ਇਹ ਸਿਸਟਮ ਸ਼ੁਰੂ ਹੋਇਆ ਸੀ, ਡੇਢ ਸੌ ਨਿੱਜੀ ਬੱਸਾਂ ਨੂੰ ਸਰਕਾਰੀ ਪਰਮਿਟ ਦਿੱਤਾ ਸੀ ਪਹਿਲੀ ਵਾਰੀ। ਦੋ ਹਜ਼ਾਰ ਚੌਵੀ ਪੱਚੀ ਤੱਕ ਹਾਲਾਤ ਪਹੁੰਚ ਗਏ ਨੇ। ਉਦੋਂ ਬਾਅਦ ਦੇ ਵਿੱਚ ਜੇ ਦੇਖੀਏ, ਫਿਰ ਪੁੱਛਿਆ ਗਿਆ ਕਿ ਕਿੰਨੇ ਲੋਕ ਸਫ਼ਰ ਕਰਦੇ ਨੇ, ਇਹਦੇ ਅਨੁਸਾਰ, ਇਹ ਗਰੋਕ ਦੇ ਅਨੁਸਾਰ ਪੰਜ ਲੱਖ ਲੋਕ ਦੋਨੇ ਟਰਾਂਸਪੋਰਟਾਂ ਦੇ ਵਿੱਚ ਸਫ਼ਰ ਕਰਦੇ ਨੇ, ਜਿਹ 'ਚ ਦੋ ਪੁਆਇੰਟ ਸਤੱਤਰ ਲੱਖ ਕਿਲੋਮੀਟਰ ਦੀ ਦੂਰੀ ਕਹਿੰਦੇ ਉਹ ਤੈਅ ਕਰਦੇ ਨੇਗੇ। ਨਾਲ ਹੀ ਜਦੋਂ ਗੱਲ ਕਰੀਏ, ਫਿਰ ਆਈ ਗੱਲ ਵੀ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਮਹਿਲਾਵਾਂ ਵਾਲੀ ਸਕੀਮ ਲਾਗੂ ਕਰੀ, ਉਹਨੇ ਡਿਪਾਰਟਮੈਂਟ ਨੂੰ ਕਾਫੀ ਜ਼ਿਆਦਾ ਬੈਕ ਸੈਟ ਲਾਇਆ, ਕੋਈ ਫਾਇਦਾ ਬਹੁਤਾ ਵੱਡਾ ਨਹੀਂ ਹੋਇਆ। Punjab ਤੋਂ ਇਲਾਵਾ ਮੈਂ ਜਦ ਇਹਨਾਂ ਨੂੰ ਪੁੱਛਿਆ ਵੀ ਬਾਕੀ ਹੋਰ ਕਿਹੜੀ ਥਾਂ ਦੇ ਉੱਤੇ ਬੱਸਾਂ ਨੇ ਜਿਹੜੀਆਂ ਇਸ ਕਿਲੋਮੀਟਰ ਸਕੀਮ 'ਚ ਚੱਲਦੀਆਂ ਨੇ, ਤਾਂ ਉਹਦੇ ਵਿੱਚ ਇਹ ਸੀ ਕਿ Punjab ਦੇ ਨਾਲ ਨਾਲ ਹਰਿਆਣਾ ਦੇ ਵਿੱਚ ਵੀ ਚੱਲਦੀਆਂ ਨੇ, ਉੱਤਰ ਪ੍ਰਦੇਸ਼, ਯੂਪੀ 'ਚ ਵੀ ਚੱਲਦੀਆਂ ਨੇ, ਉੜੀਸਾ 'ਚ ਵੀ ਚੱਲਦੀਆਂ ਨੇ, ਗੁਜਰਾਤ, ਮਹਾਰਾਸ਼ਟਰ, ਮੱਧ ਪ੍ਰਦੇਸ਼, ਰਾਜਸਥਾਨ 'ਚ ਵੀ ਕਿਲੋਮੀਟਰ ਸਕੀਮ ਹੈਗੀ ਹੈ। ਯਾਨੀ ਕਿ ਇਹ ਜਿਹੜਾ ਕਹਿ ਰਹੇ ਨੇ ਵੀ ਸਰਕਾਰ ਦੇ ਨਾ ਪਾਵੇ ਕਿਲੋਮੀਟਰ ਸਕੀਮ ਬੱਸਾਂ, ਤਾਂ ਇਹ ਇਕੱਲੀ Punjab ਦੀ ਨਹੀਂ, ਬਾਕੀ ਜਗ੍ਹਾ ਦੀ ਵੀ ਕਹਾਣੀ ਹੈ। ਉਹਦੇ ਨਾਲ ਹੀ ਗੱਲ ਇਹ ਵੀ ਹੈ ਕਿ ਜਦੋਂ ਬਾਕੀ ਜਗ੍ਹਾ ਦੀ ਕਹਾਣੀ ਹੈ ਤਾਂ ਅਸੀਂ ਕੀ ਅਸੀਂ ਸਰਕਾਰ ਨੂੰ ਦੱਸਾਂਗੇ ਵੀ ਕੀ ਤੁਸੀਂ ਸਿਸਟਮ ਅਡੋਪਟ ਕਰਨਾ ਜਾਂ ਕੀ ਨਹੀਂ ਕਰਨਾ ਹੈਗਾ। ਉਹਦੇ ਨਾਲ ਹੀ ਜਦੋਂ ਮੈਂ ਇਹਦੇ ਤੋਂ ਪੁੱਛਿਆ ਵੀ ਕੰਟਰੈਕਟ ਆਊਟਸੋਰਸ ਕੰਟਰੈਕਟ ਤੇ ਆਊਟਸੋਰਸ 'ਤੇ ਕੰਮ ਕਰਦੇ ਮੁਲਾਜ਼ਮ ਸਭ ਤੋਂ ਜ਼ਿਆਦਾ ਪਰੇਸ਼ਾਨ ਕਿੱਥੇ ਨੇ, ਡਰਾਈਵਰ ਕੰਡਕਟਰ ਖਾਸ ਕਰਕੇ, ਤਾਂ ਉਹਦੇ ਵਿੱਚ ਸਾਹਮਣੇ ਆਇਆ ਸਭ ਤੋਂ ਪਹਿਲੇ ਨੰਬਰ 'ਤੇ ਖੈਰ ਆਇਆ Punjab ਹੀ। ਉਹਦੇ ਵਿੱਚ ਇਹ ਲਿਖਿਆ ਕਿ ਮੁੱਖ ਕਾਰਨ ਤੇ ਹਾਲ ਦੀਆਂ ਘਟਨਾਵਾਂ Punjab ਦੇ ਵਿੱਚ ਹੋਈਆਂ ਨੇ ਸਭ ਤੋਂ ਜ਼ਿਆਦਾ, ਹੜਤਾਲਾਂ, ਪ੍ਰੋਟੈਸਟ ਇਸ ਤਰ੍ਹਾਂ ਦੀਆਂ। ਉਦੋਂ ਬਾਅਦ ਗੱਲ ਆਈ ਉੱਤਰ ਪ੍ਰਦੇਸ਼ ਦੀ, ਦੂਜੇ ਨੰਬਰ 'ਤੇ ਉੱਤਰ ਪ੍ਰਦੇਸ਼ ਦਿਖਾਇਆ ਨੇ ਗਰੋਕ ਨੇ। ਫਿਰ ਜਦੋਂ ਤੀਸਰੇ ਨੰਬਰ 'ਤੇ ਹੈਗਾ, ਇਹ ਮੈਂ ਡਾਟੇ ਜਿਹੜੇ ਸਰਚ ਕਰੇ ਨੇ ਉਹਦੇ ਅਕੋਰਡਿੰਗ ਬੋਲ ਰਿਹਾ, ਇਹ ਕੋਈ ਸਰਕਾਰੀ ਰਿਕਾਰਡ ਨਹੀਂ ਹੈ ਖੈਰ। ਤੀਜੇ ਨੰਬਰ 'ਤੇ ਦਿੱਲੀ ਡੀਟੀਸੀ ਬੱਸ ਸਰਵਿਸ ਆਈ, ਚੌਥੇ ਨੰਬਰ 'ਤੇ ਹਰਿਆਣਾ ਆਇਆ ਅਤੇ ਪੰਜਵੇਂ 'ਤੇ ਰਾਜਸਥਾਨ ਆਇਆ।
ਇਹ ਹੈਗੇ ਨੇ ਡਾਟੇ ਜਿਹੜੇ ਇਹ ਦਿਖਾਏ ਨੇ। ਇਹਨਾਂ ਨੇ ਇਹ ਵੀ ਦੱਸਤਾ ਵੀ ਨਾਲ ਪ੍ਰੋਟੈਸਟ, ਗੱਲਾਂ ਬਾਤਾਂ ਤੇ ਹੋਰ ਜਿੰਨੀਆਂ ਵੀ ਖਬਰਾਂ ਵਬਰਾਂ ਸੀ, ਉਹਦੇ ਚੋਂ ਸਰਚ ਕਰਕੇ ਲਾਏ ਨੇ। ਹੁਣ ਗੱਲ ਇਹ ਕਿ ਕੀ ਲੋਕ ਇਸੇ ਤਰ੍ਹਾਂ ਦੇ ਨਾਲ ਪਰੇਸ਼ਾਨ ਹੁੰਦੇ ਰਹਿਣਗੇ? ਕੀ ਕਿਸੇ ਇੱਕ ਵੀ ਧੀ ਭੈਣ ਦੇ ਨਾਲ ਕੋਈ ਮਾੜਾ ਹੋ ਗਿਆ ਕੱਲ੍ਹ ਨੂੰ ਤਾਂ ਜਵਾਬਦੇਹ ਕੌਣ ਹੋਊਗਾ? ਰਾਤ ਦੇ ਸਮੇਂ ਦੇ ਦੌਰਾਨ ਤੁਸੀਂ ਬੱਸਾਂ ਬੰਦ ਕਰਤੀਆਂ ਨੇ, ਸਰਕਾਰੀ ਸਿਸਟਮ ਸਰਕਾਰ ਕੋਲ ਹੈ ਨਹੀਂ ਗਾ, ਤਾਂ ਸਰਕਾਰ ਦੀ ਵੀ ਓਡੀ ਜ਼ਿੰਮੇਵਾਰੀ ਬਣਦੀ ਹੈ ਵੀ ਜੇਕਰ ਸਰਕਾਰੀ ਬੱਸਾਂ ਅੱਜ ਇਸ ਤਰ੍ਹਾਂ ਦੇ ਨਾਲ ਬੰਦ ਸੀ ਤਾਂ ਤੁਸੀਂ ਕੋਈ ਆਪਸ਼ਨਲ ਸਿਸਟਮ ਪਹਿਲਾਂ ਨਹੀਂ ਤਲਾਸ਼ ਕੇ ਰੱਖਿਆ? ਅਤੇ ਨਾਲ ਆਖਰਕਾਰ ਮੁਲਾਜ਼ਮਾਂ ਨੂੰ ਵੀ ਦੇਖੋ, ਗੱਲ ਇਹ ਹੈ ਵੀ ਹੁਣ ਤੱਕ ਜਿੰਨੇ ਲੱਗਿਆ ਇਹ ਮੁਲਾਜ਼ਮ, ਠੀਕ ਹੈ ਵੀ ਇਹਨਾਂ ਦਾ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ ਇਹ ਇੱਕ ਭਰੋਸੇ ਦੇ ਨਾਲ ਇੱਕ ਪੁਰਾਣੀ ਹੋਈ ਗੱਲ ਸੁਣੀ ਹੋਈ ਕਿ ਕੇਰਾਂ ਲੱਤ ਪਸਾਰੋ ਨਿਕਲ ਜਾਣਗੇ, ਪਰ ਅੱਗੇ ਨੂੰ ਜੇ ਰੱਖਣਾ ਜਾਂ ਤਾਂ ਸਰਕਾਰ ਆਪਦੇ ਪੱਕੇ ਮੁਲਾਜ਼ਮ ਭਰਤੀ ਕਰੇ, ਨਹੀਂ ਬਕਾਇਦਾ ਤੌਰ ਦੇ ਉੱਤੇ ਕੋਰਟ ਦੇ ਐਫੀਡੈਵਿਟ ਤਾਂ ਖੈਰ ਇਹਨਾਂ ਤੋਂ ਵੀ ਲਏ ਹੁੰਦੇ ਨੇ, ਪਰ ਬਕਾਇਦਾ ਤੌਰ ਦੇ ਉੱਤੇ ਰੂਲਿੰਗ ਕੱਢੇ ਕਿ ਜਿਹਨੇ ਭਰਤੀ ਹੋਣਾ ਹੋ, ਨਹੀਂ ਹੋਣਾ ਨਹੀਂ ਹੋ, ਪਰ ਤੁਸੀਂ ਕੱਚੇ ਭਰਤੀ ਹੋਏ ਹੋ ਤਾਂ ਕੱਚੇ ਰਹੋਗੇ, ਪੱਕੇ ਕਰਨ ਦੀ ਕੋਈ ਸੁਵਿਧਾ ਆਈ ਤਾਂ ਸਰਕਾਰ ਉਹਨਾਂ ਦੇ ਅਕੋਰਡਿੰਗ ਦੱਸ ਦੇ, ਪਰ ਤੁਹਾਡਾ ਅਧਿਕਾਰ ਨਹੀਂ ਹੈਗਾ। ਜਾਂ ਤਾਂ ਇਹ ਕਲੀਅਰ ਕਰਨੀ ਚਾਹੀਦੀ ਹੈ, ਨਹੀਂ ਫਿਰ ਜਿਵੇਂ ਲੋਕ ਪਰੇਸ਼ਾਨ ਹੋਏ ਨੇ ਦੇਖੇ ਨਹੀਂ ਜਾਂਦੇ ਹੈਗੇ। ਕਿਸੇ ਵੀ ਕਿਸੇ ਧੀ ਭੈਣ ਨਾਲ ਕੋਈ ਮਾੜਾ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਅਤੇ ਦੂਜੇ ਪਾਸੇ ਜਿੰਨਾ ਉਗਰ ਪ੍ਰੋਟੈਸਟ ਤੁਸੀਂ ਕਰਿਆ ਮੇਰੇ ਵੀਰੋ, ਤਾਂ ਇਹ ਕੀ ਸਹੀ ਸੀ? ਕਿਸੇ ਦੇ ਨਾਲ ਮਾੜਾ ਹੋ ਜਾਂਦਾ, ਚਾਹੇ ਤੁਹਾਡੇ ਬੰਦੇ ਵੀ, ਉਹਨਾਂ ਸੱਟਾਂ ਫੇਟਾਂ ਬਹੁਤ ਲੱਗੀਆਂ ਨੇਗੀਆਂ, ਉਹਨਾਂ ਦੇ ਨਾਲ ਵੀ ਮਾੜਾ ਹੋ ਜਾਂਦਾ, ਪਿੱਛੇ ਪਰਿਵਾਰ ਕਿੱਥੇ ਜਾਂਦੇ ਨੇ? ਚਾਹੇ Police ਮੁਲਾਜ਼ਮ ਸੀ ਉਹ ਵੀ ਆਪਦੀ ਡਿਊਟੀ ਕਰ ਰਹੇ ਸੀ, ਚਾਹੇ ਤੁਸੀਂ ਸੀ ਆਪਦਾ ਪ੍ਰੋਟੈਸਟ ਕਰ ਰਹੇ ਸੀ, ਜਾਨਾਂ ਤੁਹਾਡੀਆਂ ਦੋਨਾਂ ਦੀਆਂ ਕੀਮਤੀ ਨੇ। ਇਸ ਕਰਕੇ ਜਦੋਂ ਵੀ ਕੋਈ ਚੀਜ਼ ਹੋਵੇ ਹੱਦਬੰਦੀ ਜ਼ਰੂਰ ਰੱਖਿਆ ਕਰੋ, ਹੱਦ ਤੋਂ ਬਾਹਰ ਜਾ ਕੇ ਕੋਈ ਫਾਇਦਾ ਨਹੀਂ। ਸਰਕਾਰ ਦੇ ਉੱਤੇ ਹੀ ਸਭ ਤੋਂ ਵੱਡਾ ਸਵਾਲ ਹੈ ਕਿ ਤੁਸੀਂ ਇਹ ਸਿਸਟਮ ਸੁਧਾਰਨਾ ਹੋਊਗਾ, ਨਹੀਂ ਫਿਰ ਇਹਦੇ ਨਾਲ ਲੋਕ ਪਰੇਸ਼ਾਨ ਹੁੰਦੇ ਰਹਿਣਗੇ। ਇਹ ਗੱਲ ਠੀਕ ਹੈ ਕਿ ਪ੍ਰੋਟੈਸਟ ਦੀ ਰੂਪਰੇਖਾ ਇਹਨੂੰ ਵੀ ਸਹੀ ਨਹੀਂ ਠਹਿਰਾਇਆ ਜਾ ਸਕਦਾ ਕਿ ਇੰਨਾ ਉੱਗਰ ਹੋ ਕੇ ਅੱਗ ਲਾ ਕੇ ਜੇ ਉਹ Police ਮੁਲਾਜ਼ਮ ਨੂੰ ਕੁਛ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ? ਸਵਾਲ ਬਹੁਤ ਨੇ। ਇਹ ਇੱਕ ਲੇਖਾ ਜੋਖਾ ਮੈਂ ਕੋਸ਼ਿਸ਼ ਕਰੀ ਸੀ ਵੀ ਸਰਚ ਕਰਕੇ ਕੱਢਾਂ ਅਤੇ ਇਹ ਅਕੋਰਡਿੰਗ ਟੂ ਗਰੋਕ ਦੇ ਅਨੁਸਾਰ ਜਿਹੜੇ ਡਾਟੇ ਮੈਂ ਤੁਹਾਡੇ ਨਾਲ ਸਾਂਝੇ ਕਰੇ।